ਬਾਈ ਜੀ, ਆ ਵੀਡੀਓ ਸ਼ੇਅਰ ਕਰ ਦਿਓ ਵੱਧ ਤੋਂ ਵੱਧ, ਜਿੰਨੀ ਵੀ ਹੋ ਸਕਦੀ ਹੈ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਬਾਈ ਵੀਡੀਓ। ਬਾਈ ਵੀਡੀਓ ਵੇਖੋ ਆ ਕਿਸ ਤਰ੍ਹਾਂ ਛੋਟੇ ਛੋਟੇ ਬੱਚੇ ਜਿਹੜੇ ਜਾ ਰਹੇ ਆ ਤੇ ਤੁਸੀਂ ਵੇਖੋ ਵੀ ਕੁੱਤਿਆਂ ਨੇ ਕਿਸ ਤਰ੍ਹਾਂ ਬੱਚੇ ਦੇ ਜਿਹੜਾ ਅ, ਬੱਚੇ ਨੂੰ ਧੂ ਕੇ ਲੈ ਚੱਲੇ ਸੀ ਦੋਸਤੋ। ਧੰਨਵਾਦ ਵਾਹਿਗੁਰੂ ਦਾ ਜਿਹਨੇ ਉਹ ਔਰਤਾਂ ਨੂੰ ਭੇਜਿਆ ਤੇ ਉਹ ਬੱਚੇ ਦੀ ਜਾਨ ਬਚ ਸਕੀ ਦੋਸਤੋ। ਨਹੀਂ ਤਾਂ ਦੋਸਤੋ ਇਹ ਇਹਦਾ ਅੰਜਾਮ ਕੀ ਹੋਣਾ ਸੀ ਆਪਾਂ ਸਾਰਿਆਂ ਨੂੰ ਪਤਾ ਹੈ, ਕਿਸ ਤਰ੍ਹਾਂ ਤਿੰਨ ਚਾਰ ਕੁੱਤੇ ਬੱਚੇ ਨੂੰ ਘੇਰ ਰਹੇ ਆ। ਠੀਕ ਹੈ, ਇਹ ਵੀਡੀਓ ਵਿੱਚ ਤੁਸੀਂ ਵੇਖ ਸਕਦੇ ਹੋ। ਤੇ ਸਾਰਿਆਂ ਨੂੰ ਇਹ ਬੇਨਤੀ ਹੈ ਦੋਸਤੋ, ਵੱਧ ਤੋਂ ਵੱਧ ਜਿਹੜਾ ਕੀ ਹੈ ਅਹ ਇਸ ਨੂੰ ਸ਼ੇਅਰ ਕਰੋ ਵੀਡੀਓ ਨੂੰ, ਤਾਂ ਜੋ ਆਪਾਂ ਸਾਰੇ ਇਸ ਗੱਲ ਤੇ ਧਿਆਨ ਦੇ ਸਕੀਏ। ਛੋਟੇ ਛੋਟੇ ਬੱਚਿਆਂ ਨੂੰ ਆਪਾਂ ਘਰਾਂ ਤੋਂ ਬਾਹਰ ਜਿਹੜਾ ਅਹ ਇਕੱਲੇ ਭੇਜ ਦਿੰਨੇ ਆ ਦੋਸਤੋ, ਤਾਂ ਇਸ ਤੇ ਜ਼ਰੂਰ ਧਿਆਨ ਦਿੱਤਾ ਜਾਵੇ, ਕਿਉਂਕਿ ਰਸਤੇ ਦੇ ਵਿੱਚ ਅਵਾਰਾ ਕੁੱਤੇ ਤੁਹਾਨੂੰ ਆਮ ਹੀ ਦੇਖਣ ਨੂੰ ਮਿਲਦੇ ਆ ਦੋਸਤੋ। ਤੇ ਅਸੀਂ ਇਸ ਗੱਲ ਤੇ ਕਿਤੇ ਵੀ ਅ, ਪਰਹੇਜ਼ ਨਹੀਂ ਕਰ ਸਕਦੇ ਜਿਹੜਾ ਛੋਟੇ ਛੋਟੇ ਬੱਚਿਆਂ ਨਾਲ ਕੋਈ ਅਜਿਹਾ ਹਾਦਸਾ ਵਾਪਰੇ ਦੋਸਤੋ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਦੋਸਤੋ ਜੇ ਵੀਡੀਓ ਚੰਗੀ ਲੱਗੇ। ਤੇ ਆਹ ਵੇਖੋ ਤੁਸੀਂ ਅ, ਕਿਸ ਤਰ੍ਹਾਂ ਕੁੱਤੇ ਬੱਚੇ ਦੇ ਪਿੱਛੇ ਪਏ ਆ ਦੋਸਤੋ।